ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai YouTube channel ਤੇ। ਅੱਜ ਆਪਾਂ ਉਸ ਝੋਨੇ ਦੀ ਗੱਲ ਕਰਨੀ ਹੈ ਜਿਹੜਾ ਪੂਸੇ ਚੁਤਾਲੀ ਦੇ ਮੁਕਾਬਲੇ 'ਚ ਝਾੜ ਦਿੰਦਾ ਅਤੇ ਪਿਛਲੇ ਸਾਲਾਂ 'ਚ ਝਾੜ ਵੀ ਉਹਦਾ ਵਧੀਆ ਸੀ। ਅਤੇ ਕਿਹੜੇ ਟਾਈਮ 'ਤੇ ਲੱਗਿਆ ਉਹ ਝੋਨੇ ਨੇ ਝਾੜ ਦਿੱਤਾ ਅਤੇ ਆਪਾਂ ਕਦੋਂ ਲਾ ਕੇ ਉਹਦਾ ਝਾੜ ਲੈ ਸਕਦੇ ਹਾਂ ਅਤੇ ਬਾਕੀ ਕਿੰਨੀ ਕੁ ਰੇਹ ਲੈਂਦਾ ਅਤੇ ਕਿੰਨੀਆਂ ਕੁ ਸਪਰੇਆਂ ਦੀ ਲੋੜ ਪੈਂਦੀ ਹੈ, ਆਪਾਂ ਸਾਰਾ ਕੁਛ ਅੱਜ ਤੁਹਾਨੂੰ ਦੱਸਾਂਗੇ। ਅਤੇ ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਅਤੇ ਹੁਣ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਜਿਵੇਂ ਬਈ ਹੁਣ ਗੌਰਮੈਂਟ ਨੇ ਪੂਸਾ ਚੁਤਾਲੀ ਝੋਨਾ ਬੰਦ ਕਰਤਾ, ਯਾਨੀ ਕਿ ਗੌਰਮੈਂਟ ਕਹਿੰਦੀ ਹੈ ਵੀ ਇਹ ਝੋਨਾ ਨਾ ਲਾਓ, ਇਹ ਪਾਣੀ ਜ਼ਿਆਦਾ ਲੈਂਦਾ, ਟਾਈਮ ਜ਼ਿਆਦਾ ਲੈਂਦਾ ਅਤੇ ਬਿਮਾਰੀਆਂ ਜ਼ਿਆਦਾ ਪੈਂਦੀਆਂ ਅਤੇ ਇਹਦਾ ਪਰਾਲ ਜ਼ਿਆਦਾ ਹੁੰਦਾ। ਅਤੇ ਆਪਾਂ ਅੱਜ ਇੱਕ ਉਸ ਝੋਨੇ ਦੀ ਗੱਲ ਕਰਦੇ ਹਾਂ ਵੀ ਇਹ ਝੋਨੇ ਨੂੰ ਤੁਸੀਂ ਭਲਾ ਨਰਮ ਪਾਣੀ 'ਚ ਵੀ ਲਾ ਲਿਓ ਅਤੇ ਚੰਗੇ ਪਾਣੀ 'ਚ ਵੀ ਲਾ ਲਿਓ ਅਤੇ ਝਾੜ ਵੀ ਬਹੁਤ ਵਧੀਆ ਅਤੇ ਟਾਈਮ ਵੀ ਪੂਸੇ ਚੁਤਾਲੀ ਤੋਂ ਘੱਟ ਲੈਂਦਾ ਅਤੇ ਪਰਾਲ ਥੋੜ੍ਹਾ ਜਿਹਾ ਬਣ ਜਾਂਦਾ, ਥੋੜ੍ਹਾ ਜਿਹਾ ਕੱਦ ਹੈਗਾ ਅਤੇ ਰੇਹਾਂ ਸਪਰੇਆਂ ਵੀ ਬਹੁਤ ਘੱਟ ਲੈਂਦਾ ਬਈ ਇਹ। ਅਤੇ ਇਹਦਾ ਝਾੜ ਜਿਹੜਾ ਹੈਗਾ ਇਹ ਨੱਬੇ ਪਚਾਨਵੇਂ ਮਣ ਤੱਕ, ਨੱਬੇ ਮਣ ਤੱਕ ਆਮ ਹੀ ਨਿਕਲਦਾ ਇਹ, ਜੇ ਆਪਾਂ ਸਹੀ ਟਾਈਮ 'ਤੇ ਲਾਈਏ ਤਾਂ। ਅਤੇ ਕਈ ਵਾਰੀ ਆਪਾਂ ਐਂ ਕਰ ਲੈਂਦੇ ਹਾਂ ਵੀ ਥੋੜ੍ਹਾ ਜਿਹਾ ਅਗੇਤਾ ਲਾਉਣ ਲੱਗ ਪੈਂਦੇ ਹਾਂ, ਫਿਰ ਅਗੇਤਾ ਲੱਗਿਆ ਝੋਨਾ ਪੱਕਣ ਵੇਲੇ ਗਰਮੀ ਜਿਹੀ 'ਚ ਰਹਿ ਜਾਂਦਾ ਅਤੇ ਤਾਂ ਕਰਕੇ ਝਾੜ ਨਹੀਂ ਦਿੰਦਾ। ਇਹਨੂੰ ਸਹੀ ਲਾਉਣ ਦਾ ਟਾਈਮ ਹੈ ਜਿਹੜਾ ਉਹ ਹੈਗਾ ਬਾਈ ਜੀ ਵੀਹ ਜੂਨ ਤੋਂ ਬਾਅਦ। ਜੇ ਆਪਾਂ ਇਸ ਝੋਨੇ ਨੂੰ ਵੀਹ ਜੂਨ ਤੋਂ ਬਾਅਦ ਲਾਵਾਂਗੇ ਤਾਂ ਫਿਰ ਇਹ ਆਪਾਂ ਨੂੰ ਝਾੜ ਫੁੱਲ ਦਿੰਦਾ ਅਤੇ ਇਹ ਪੱਕਣ ਵੇਲੇ ਵੀ ਫਿਰ ਠੰਡ 'ਚ ਆ ਜਾਂਦਾ। ਅਤੇ ਰੇਹਾਂ ਦਾ ਜੇ ਆਪਾਂ ਵੇਖੀਏ ਇਹਦੇ 'ਚ ਰੇਹ ਬਈ ਇਹਦੇ 'ਚ ਕੋਈ ਜ਼ਿਆਦਾ ਨਹੀਂ ਪੈਂਦੀ। ਜਿੱਥੇ ਚੰਗੇ ਪਾਣੀ ਉੱਥੇ ਭਲਾ ਤੁਸੀਂ ਡੇਢ ਗੱਟੇ ਨਾਲ ਕਰ ਲਓ ਅਤੇ ਜਿੱਥੇ ਨਰਮ ਪਾਣੀ ਉੱਥੇ ਢਾਈ ਗੱਟੇ ਵੀ ਪੈ ਜਾਂਦੇ ਆ ਅਤੇ ਤਿੰਨ ਤਿੰਨ ਗੱਟੇ ਵੀ ਪਾ ਦਿੰਦੇ ਆ ਨਰਮ ਪਾਣੀ 'ਚ। ਜ਼ਮੀਨ ਚੰਗੀ ਮਾੜੀ ਦਾ ਕੋਈ ਫਰਕ ਨਹੀਂ, ਸਾਰੀਆਂ ਜ਼ਮੀਨਾਂ 'ਚ ਹੁੰਦਾ ਇਹ। ਅਤੇ ਇਹ ਹੈਗਾ ਹਾਈਬ੍ਰਿਡ ਅਠਾਈ ਪੀ ਸਤਾਹਠ। ਹੁਣ ਤੁਸੀਂ ਆਖੋਗੇ ਨਾ ਵੀ ਇਹ ਝੋਨਾ ਵੀ ਗੌਰਮੈਂਟ ਨੇ ਜਾਂ ਸ਼ੈਲਰ ਵਾਲਿਆਂ ਨੇ ਲੈਣਾ ਨਹੀਂ। ਬਈ ਜੀ ਇਹ ਨਾ ਆਪਣੇ ਇੱਥੇ ਇੱਕ ਲੱਗਦਾ ਹੁੰਦਾ ਮੇਲਾ ਕੰਪਨੀ ਵਾਲਿਆਂ ਦਾ, ਪਾਇਨੀਅਰ ਵਾਲਿਆਂ ਦਾ ਲੱਗਿਆ ਸੀ। ਉਹਨਾਂ ਨੇ ਉਦੋਂ ਆਖਿਆ ਸੀਗਾ ਵੀ ਆਪਣੇ ਹਾਈਬ੍ਰਿਡ ਝੋਨੇ ਨੂੰ ਅਖੇ ਵੀ ਮਨਜ਼ੂਰੀ ਮਿਲ ਗਈ ਲਾਉਣ ਵਾਸਤੇ, ਯਾਨੀ ਕਿ ਮਾਨਤਾ ਮਿਲ ਗਈ, ਇਹ ਝੋਨਾ ਲੱਗ ਸਕਦਾ, ਇਹਦੀ ਕੋਈ ਰੋਕ ਟੋਕ ਨਹੀਂ। ਅਤੇ ਜੇ ਬਈ ਇਹ ਲੱਗ ਸਕਦਾ ਅਤੇ ਫਿਰ ਇਹ ਬਹੁਤ ਵਧੀਆ ਝੋਨਾ ਇਹ, ਜਿੱਥੇ ਕੋਈ ਜਿਵੇਂ ਪੂਸੇ ਚੁਤਾਲੀ ਵਰਗੇ ਜਾਂ ਡੋਗਰ ਪੂਸੇ ਵਰਗੇ ਝੋਨੇ ਲਾਉਂਦੇ ਸੀ ਅਤੇ ਉਹ ਤਾਂ ਚਲੋ ਬਾਹਲੇ ਚੰਗੇ ਪਾਣੀ 'ਚ ਹੁੰਦੇ ਆ, ਉੱਥੇ ਵੀ ਹੋ ਜਾਂਦਾ ਇਹ, ਉੱਥੇ ਥੋੜ੍ਹੀ ਰੇਹ ਘੱਟ ਪਾਉਣੀ ਪੈਂਦੀ ਹੈ। ਅਤੇ ਜੇ ਆਪਾਂ ਜ਼ਿਆਦਾ ਰੇਹ ਪਾਵਾਂਗੇ ਫਿਰ ਜ਼ਿਆਦਾ ਵੱਧ ਜਾਂਦਾ, ਡਿੱਗਦਾ ਛੇਤੀ ਨਹੀਂ ਇਹ।
ਅਤੇ ਜਿਵੇਂ ਹਾਈਬ੍ਰਿਡ ਡਿੱਗ ਪੈਂਦੇ ਆ, ਪਰ ਇਹ ਡਿੱਗਦਾ ਨਹੀਂ ਗਾ। ਅਤੇ ਜਮਾਂ ਐਨ ਅਖੀਰ 'ਤੇ ਆ ਕੇ ਜਦੋਂ ਪੂਰਾ ਪੱਕ ਜਾਂਦਾ, ਜੇ ਆਪਾਂ ਨਾ ਵੱਢਾਂਗੇ, ਲੇਟ ਹੋਈ ਜਾਵਾਂਗੇ, ਫੇਰ ਥੋੜ੍ਹਾ ਘਣਾ ਫਰਕ ਪੈਂਦਾ ਇਹਨੂੰ। ਛੇਤੀ ਕੀਤੇ ਇਹ ਡਿੱਗਦਾ ਨਹੀਂ। ਫੋਟ ਬਹੁਤ ਕਰਦਾ, ਬੂਝਾ ਇਹਦਾ ਬਹੁਤ ਤਕੜਾ ਬਣਦਾ, ਮੁੰਜਰ ਬਹੁਤ ਵੱਡੀ ਹੁੰਦੀ ਹੈ। ਤੁਸੀਂ ਵੇਖੋਗੇ ਮੁੰਜਰ ਇਹਦੀ ਫੁੱਟ ਦੇ ਨੇੜ ਮੁੰਜਰ ਹੁੰਦੀ ਹੈ ਇਸ ਝੋਨੇ ਦੀ। ਅਤੇ ਤਾਂ ਹੀ ਮੈਂ ਨਾ ਜੇ ਸਹੀ ਟਾਈਮ 'ਤੇ ਲੱਗ ਜੇ ਤਾਂ ਇਹਦਾ ਝਾੜ ਹੋ ਸਕਦਾ ਸੌ ਮਣ ਵੀ ਇਹ ਨਿਕਲਿਆ ਹੋਵੇ, ਨਿਕਲਿਆ ਵੀ ਹੋਊਗਾ। ਜਿਹੜੇ ਭਰਾ ਇਹ ਝੋਨਾ ਕੋਈ ਲਾਉਂਦੇ ਆ, ਵੀਡੀਓ ਵੇਖਦੇ ਆ, ਜ਼ਰੂਰ ਦੱਸਿਓ ਜੇ ਮੈਸੇਜ ਕਰਕੇ, ਕਮੈਂਟ ਕਰਕੇ ਇਹਦੇ ਵਿੱਚ ਆਪਣੇ ਚੈਨਲ 'ਤੇ ਵੀ ਕਿੰਨਾ ਝਾੜ ਰਿਹਾ। ਅਤੇ ਬਾਕੀ ਸਪਰੇਆਂ ਦੀ ਗੱਲ ਕਰੀਏ ਤਾਂ ਸਪਰੇਆਂ ਵੀ ਬਈ ਕੋਈ ਜ਼ਿਆਦਾ ਨਹੀਂ ਇਹਦੇ 'ਤੇ ਹੁੰਦੀਆਂ। ਇੱਕ ਸਪਰੇਅ ਨਾਲ ਵੀ ਇਹ ਝੋਨਾ ਪੱਕ ਜਾਂਦਾ। ਜੇ ਸਹੀ ਟਾਈਮ 'ਤੇ ਇੱਕ ਸਪਰੇਅ ਹੋ ਜੇ ਤਾਂ ਉਹਦੇ ਨਾਲ ਵੀ ਇਹ ਝੋਨਾ ਪੱਕ ਜਾਂਦਾ। ਜਿਵੇਂ ਦੂਜੇ ਉਹਨਾਂ ਝੋਨਿਆਂ 'ਤੇ, ਜਿਨ੍ਹਾਂ ਝੋਨੇ ਦੀ ਆਪਾਂ ਗੱਲ ਕਰਦੇ ਸੀ, ਉਹਨਾਂ 'ਤੇ ਤਿੰਨ ਤਿੰਨ ਚਾਰ ਚਾਰ ਸਪਰੇਆਂ ਕਰਨੀਆਂ ਪੈਂਦੀਆਂ, ਕਿਉਂਕਿ ਉਹਨਾਂ ਨੂੰ ਬਿਮਾਰੀ ਜ਼ਿਆਦਾ ਪੈਂਦੀ ਹੈ। ਇਹਨੂੰ ਕੋਈ ਐਡੀ ਖਾਸ ਬਿਮਾਰੀ ਨਹੀਂ ਪੈਂਦੀ ਅਤੇ ਸਪਰੇਅ ਵੀ ਇੱਕ ਨਾਲ ਹੀ ਚੱਲ ਜਾਂਦਾ। ਅਤੇ ਬਾਕੀ ਟਾਈਮ ਵੀ ਉਹ ਪੂਸੇ ਚੁਤਾਲੀ ਤੋਂ ਇਹ ਝੋਨਾ ਘੱਟ ਲੈਂਦਾ ਅਤੇ ਕੱਦ ਥੋੜ੍ਹਾ ਜਿਹਾ ਜ਼ਰੂਰ ਜ਼ਿਆਦਾ ਹੁੰਦਾ। ਕੱਦ ਤਾਂ ਇਹਦਾ ਪੰਜ ਪੰਜ ਛੇ ਛੇ ਫੁੱਟ ਤੱਕ ਵੀ ਜਾ ਵੜਦਾ, ਪੰਜ ਫੁੱਟ ਤੱਕ ਤਾਂ ਆਮ ਹੀ ਹੋ ਜਾਂਦਾ ਇਹ। ਅਤੇ ਪਰ ਉਹ ਐਂ ਨਹੀਂ ਕੋਈ ਉਹ ਛੇਤੀ ਕਿਤੇ ਡਿੱਗਦਾ ਨਹੀਂ ਗਾ। ਮਾੜੀ ਮੋਟੀ ਹਨੇਰੀਆਂ ਆ ਜਾਣ ਫਿਰ ਵੀ ਨਹੀਂ ਡਿੱਗਦਾ ਇਹ। ਵੀ ਹੱਦੋਂ ਬਾਹਲਾ ਝਖੇੜਾ ਆ ਜਾਊ, ਕਿਸੇ ਦੇ ਵੱਸ ਨਹੀਂ, ਕੋਈ ਚੀਜ਼ ਨਹੀਂ ਖੜ੍ਹਦੀ ਉਹਦੇ ਮੂਹਰੇ, ਖੰਭੇ ਡਿੱਗ ਪੈਂਦੇ ਆ ਅਤੇ ਫਸਲ ਤਾਂ ਕੋਈ ਵੀ ਨਹੀਂ ਖੜ੍ਹਦੀ। ਅਤੇ ਪਰ ਊਂ ਛੇਤੀ ਕਿਤੇ ਡਿੱਗਦਾ ਨਹੀਂ, ਝਾੜ ਬਹੁਤ ਵਧੀਆ, ਨਰਮ ਪਾਣੀ 'ਚ ਹੋ ਜਾਂਦਾ, ਚੰਗੇ ਪਾਣੀ 'ਚ ਤਾਂ ਹੋਣਾ ਹੀ ਹੋਣਾ ਇਹਨੇ। ਅਤੇ ਖਰਚਾ ਬਹੁਤ ਘੱਟ, ਰੇਹ ਆਪਾਂ ਤੁਹਾਨੂੰ ਦੱਸਿਆ ਜਮਾਂ ਹੀ ਘੱਟ ਰੇਹ ਨਾਲ ਸਰ ਜਾਂਦਾ ਅਤੇ ਸਪਰੇਅ ਵੀ ਇੱਕ ਨਾਲ ਹੀ ਸਰ ਜਾਂਦਾ ਅਤੇ ਝਾੜ ਵੀ ਬਹੁਤ ਵਧੀਆ ਦੇ ਜਾਂਦਾ। ਅਤੇ ਬਾਕੀ ਹੁਣ ਜਦੋਂ ਆਪਾਂ ਨੂੰ ਜਿਵੇਂ ਆਪਾਂ ਤੁਹਾਡੇ ਨਾਲ ਗੱਲ ਕੀਤੀ ਹੈ ਵੀ ਉਹ ਕੰਪਨੀ ਵਾਲੇ ਆਏ ਸੀ ਪਾਇਨੀਅਰ ਵਾਲੇ, ਉਹ ਆਂਹਦੇ ਵੀ ਆਪਾਂ ਨੂੰ ਇਹਦੀ ਮਾਨਤਾ ਮਿਲ ਗਈ, ਇਹਦੇ ਝੋਨੇ ਨੂੰ ਮਨਜ਼ੂਰੀ ਮਿਲ ਗਈ ਪੰਜਾਬ 'ਚ ਲੱਗਣ ਵਾਸਤੇ, ਅਤੇ ਫਿਰ ਤਾਂ ਕਿਸੇ ਚੀਜ਼ ਦਾ ਡਰ ਹੀ ਨਹੀਂ। ਪਹਿਲਾਂ ਥੋੜ੍ਹਾ ਜਿਹਾ ਹੁੰਦਾ ਸੀ, ਸ਼ੈਲਰ ਵਾਲੇ ਕਹਿੰਦੇ ਅਸੀਂ ਨਹੀਂ ਲੈਣਾ ਹਾਈਬ੍ਰਿਡ, ਅਤੇ ਪਰ ਲੱਗੀ ਜਾਂਦਾ ਸੀ, ਇਹਦੇ 'ਚ ਉਹ ਕੋਈ ਨਹੀਂ ਸੀ, ਲੱਗੀ ਫਿਰ ਵੀ ਜਾਂਦਾ ਸੀ, ਹੁਣ ਵੀ ਲੱਗੂਗਾ। ਅਤੇ ਸਾਰਿਆਂ ਨਾਲੋਂ ਵਧੀਆ ਵਰਾਇਟੀ ਆ ਬਈ ਇਹ। ਅਤੇ ਹੋਰ ਕਿਹੜੀਆਂ ਕਿਹੜੀਆਂ ਵਰਾਇਟੀਆਂ ਆਪਾਂ ਉਹ ਵੀ ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਰਵਾਂਗੇ। ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ।